मेरा नाम विवेक गौतम है, मैं गाज़ियाबाद का रहने वाला हूँ। हम लोग 3 जने थे गाड़ी में। हम दिल्ली से जम्मू जा रहे थे किसी काम से। हमारा 1 या 2 दिन में वापसी भी थी वहाँ से। लेकिन ये कोटद्वार पड़ता है ना, मुकेरिया में हमारा एक्सीडेंट हो गया ट्रैक्टर के साथ।
मुकेरिया।
वो ट्रैक्टर के साथ एक्सीडेंट कैसे हुआ ये मेरे को अभी तक नहीं पता लगा, क्योंकि मैं तो बेहोश ही हो गया था वहाँ पे।
आप गाड़ी चला रहे थे या?
नहीं नहीं नहीं, बैठा हुआ था को ड्राइवर सीट पे।
तो दूसरे जो आपके साथी थे वो?
वो तो अभी थाने में ही है। मेरी उनसे ज़्यादा बात ही नहीं हुई क्योंकि सुबह से टाइम ही नहीं मिला उनको भी। कोई आ रहा है, कोई लेके जा रहा है उनको।
कुछ हादसा कैसे हुआ ये याद है?
ये कुछ भी मेरे को कुछ याद नहीं है। मेरे को बस इतना पता है कि गाड़ी का एक्सीडेंट हुआ था। होने के बाद मेरे को गाड़ी से निकाल रहे थे वो लोग। वहाँ मेरे को थोड़ा सा होश आया था और उसके बाद फिर ब्लैकआउट सब। फिर सीधा हॉस्पिटल में मेरे को होश आया सुबह।
ठीक।
ਮੇਰਾ ਨਾਮ ਭਾਜੀ ਮਨਜੀਤ ਸਿੰਘ।
ਕਿੱਦਾਂ ਹਾਦਸਾ ਕਿੱਦਾਂ ਵਾਪਰਿਆ?
ਇਹ ਭਾਜੀ ਰਾਤੀ ਖਾਲੀ ਕਰਕੇ ਮਿਲ ਚੋਂ ਆ ਰਹੇ ਸੀ, ਰਾਤੀ 12 ਕੁ ਵਜੇ ਦਾ ਟਾਈਮ ਆ, ਤੇ ਆਪਣੇ ਟਰੈਕਟਰ ਲੰਘ ਗਿਆ ਵਾ, ਇੱਧਰੋਂ ਗੱਡੀ ਆਈ ਭਾਜੀ ਤੇ ਗੱਡੀ ਵੱਜੀ ਟਰੈਕਟਰ 'ਚ।
ਗੱਡੀ ਕਿਹੜੀ ਸਾਈਡ ਤੋਂ ਆ ਰਹੀ?
ਗੱਡੀ ਇੱਧਰੋਂ ਆ ਰਹੀ ਸੀ ਭਾਜੀ ਗੁਰਦਾਸਪੁਰ ਰੋਡ ਤੋਂ, ਇੱਥੋਂ ਹੀ ਬੱਸ ਸਟੈਂਡ ਵਾਲੇ ਪਾਸੋਂ ਹੀ, ਮੁਕੇਰੀਆਂ ਵਾਲੇ।
ਤੁਸੀਂ ਖਾਲੀ ਕਰਕੇ ਜਾ ਰਹੇ ਸੀ ਟਰੈਕਟਰ?
ਅਸੀਂ ਖਾਲੀ ਕਰਕੇ ਜਾ ਰਹੇ ਸੀ ਭਾਜੀ।
ਉਹ ਕੀ ਦਿਖਿਆ ਨਹੀਂ ਕੋਈ ਜਾਂ ਕਿੱਦਾਂ ਸੀ ਧੁੰਦ ਤੋਂ?
ਹਾਂਜੀ। ਤੇ ਭਾਜੀ ਟਰੈਕਟਰ ਲੰਘ ਗਿਆ ਵਾ, ਗੱਡੀ ਫਾਸਟ ਆਈ ਆ ਤੇ ਗੱਡੀ ਵੱਜੀ ਆ, ਗੱਭੇ ਗੱਡੀ ਵੱਜੀ ਉਹਨੇ, ਉਹਦੇ ਕਰਕੇ ਹੋਇਆ ਕੰਮ ਜੋ।
ਕਿੰਨੇ ਜਾਣੇ ਸੀ ਟਰੈਕਟਰ ਦੇ ਉੱਤੇ?
ਤਿੰਨ ਚਾਰ ਜਣੇ ਸੀ ਭਾਜੀ।
ਉਹਨਾਂ ਨੇ ਕਿੱਦਾਂ ਬਚਾਇਆ?
ਬਾਈ ਬਚਾਅ ਹੋ ਗਿਆ ਵੈਸੇ, ਉੱਦਾਂ ਸੀਰੀਅਸ ਆ, ਉੱਦਾਂ ਮੁੰਡੇ ਨੂੰ ਸੱਟਾਂ ਲੱਗੀਆਂ ਵਾ। ਹਾਂਜੀ।
ਟਰੈਕਟਰ ਦਾ ਕਿੰਨਾ ਕੁ ਨੁਕਸਾਨ ਲੱਗਦਾ ਹੋਇਆ?
ਟਰੈਕਟਰ ਤੇ ਭਾਜੀ ਇਸ ਟਾਈਮ ਖਤਮ ਹੋ ਗਿਆ, ਕੰਡਮ ਹੋ ਗਿਆ ਟਰੈਕਟਰ ਦਾ। ਟਰੈਕਟਰ ਦਾ ਰਿਹਾ ਹੀ ਕੁਛ ਨਹੀਂ, ਤੇ ਵੇਖੇ ਤੁਹਾਡੇ ਸਾਹਮਣੇ ਹੀ ਹੈ ਟਰੈਕਟਰ ਜੋ ਵੀ ਹੈ ਵਾ।
ਹਾਂਜੀ ਸਰ, ਇੱਕ ਐਕਸੀਡੈਂਟ ਹੋਇਆ, ਕੀ ਸੀ ਸਾਰਾ ਮਾਮਲਾ, ਕਿੱਦਾਂ ਵਾਕਿਆ ਹੋਇਆ?
ਬੀਤੀ ਰਾਤ ਜੀ 12:30 12:45 ਵਜੇ ਸਾਨੂੰ ਇਤਲਾਹ ਮਿਲੀ ਸੀ ਕਿ ਮੱਕੜ ਹਸਪੀਟਲ ਦੇ ਸਾਹਮਣੇ ਇੱਕ ਕਾਰ ਆ ਰਹੀ ਸੀ ਦਸੂਹੇ ਤੋਂ, ਦਸੂਹਾ ਸਾਈਡ ਤੋਂ, ਅਤੇ ਟਰੈਕਟਰ ਵਾਲਾ ਜਿਹੜਾ ਸੀਗਾ ਉਹ ਗੁਰਦਾਸਪੁਰ ਦਾ ਰਹਿਣ ਵਾਲਾ ਸੀ। ਉਹ ਸ਼ੂਗਰ ਮਿਲ 'ਚੋਂ ਗੰਨੇ ਸਿੱਟ ਕੇ ਵਾਪਸ ਟਰਾਲੀ ਲੈ ਕੇ ਆ ਰਿਹਾ ਸੀਗਾ। ਜਦੋਂ ਮੇਨ ਜੀਟੀ ਰੋਡ 'ਤੇ ਮੱਕੜ ਹਸਪੀਟਲ ਕੱਟ ਤੋਂ ਉੱਪਰ ਚੜ੍ਹਨ ਲੱਗਾ ਅਤੇ ਕਾਰ ਉਹਦੇ ਵਿੱਚ ਟਕਰਾ ਗਈ।
ਟਰੈਕਟਰ ਦਾ ਵੀ ਕਾਫੀ ਨੁਕਸਾਨ ਹੋ ਗਿਆ, ਉਹਦੇ ਦੋ ਟੋਟੇ ਹੋ ਗਏ ਤੇ ਜਿਹੜੀ ਕਾਰ ਸੀਗੀ ਜੀ, ਕਾਰ ਵਾਲੇ ਦਾ ਵੀ ਕਾਫੀ ਨੁਕਸਾਨ ਹੋ ਗਿਆ ਤੇ ਕਾਰ ਵਾਲਿਆਂ ਦੇ ਵੀ ਸੱਟਾਂ ਲੱਗੀਆਂ ਹੋਈਆਂ ਤੇ ਟਰੈਕਟਰ ਵਾਲਿਆਂ ਦੇ ਵੀ ਸੱਟ ਲੱਗੀ ਆ। ਦੋਨੇ ਹੀ ਪਾਰਟੀਆਂ ਦਾਖਲ ਆ ਹਸਪੀਟਲ ਦੇ ਵਿੱਚ ਤੇ ਜਿਨ੍ਹਾਂ ਦਾ ਇਲਾਜ ਚੱਲ ਰਿਹਾ ਵਾ। ਜੋ ਟਰੈਕਟਰ ਵਾਲੇ ਜਾਂ ਕਾਰ ਵਾਲੇ ਆ ਗਏ ਸਾਡੇ ਕੋਲ, ਉਹਨਾਂ ਦੇ ਬੰਦੇ ਆਏ ਆ, ਉਹ ਬੈਠ ਕੇ ਜਿਵੇਂ ਕਹਿਣਗੇ ਉਵੇਂ ਕਾਰਵਾਈ ਅਮਲ 'ਚ ਲਿਆਵਾਂਗੇ।
ਸਰ, ਗੱਡੀ ਕਿੱਧਰੋਂ ਕਿੱਧਰ ਜਾ ਰਹੀ ਸੀ ਜਿਹੜੀ ਕਾਰ ਵਾਲੇ ਸੀਗੇ?
ਜਿਹੜੇ ਕਾਰ ਵਾਲੇ ਸੀਗੇ ਜੀ, ਇਹ ਗਾਜ਼ੀਆਬਾਦ ਤੋਂ ਆਏ ਸੀਗੇ ਜੀ, ਇਹ ਜੰਮੂ ਜਾ ਰਹੇ ਸੀਗੇ ਜੀ। ਤਿੰਨ ਜਾਣੇ ਸੀਗੇ ਸਵਾਰ ਜੀ ਕਾਰ ਦੇ ਵਿੱਚ ਤੇ ਟਰੈਕਟਰ ਵਾਲਾ ਇਕੱਲਾ ਮਿੱਲ 'ਚ ਗੰਨੇ ਸਿੱਟ ਕੇ ਵਾਪਸ ਆਪਣੇ ਪਿੰਡ ਨੂੰ ਗੁਰਦਾਸਪੁਰ ਨੂੰ ਚੱਲਿਆ ਸੀਗਾ।